ਉਹ ਵੀ ਹੁਣ ਮੈਂ ਕਰੀ ਜਾਂਦਾ ਗਾ ਤੇ ਸਾਡੀ ਫੱਕ ਪੀਲੀ ਹੁੰਦੀ ਸੀਗੀ, ਉਹ ਲੋਕਾਂ ਦੀ ਨਜ਼ਰ ਹੀ ਲੱਗ ਗਈ। ਮੈਂ ਕਹਣੀ
ਕਿਵੇਂ ਓਏ?
ਹੋਰ ਫੱਕ ਨੂੰ ਮੈਂ ਕਿਹਾ ਨਜ਼ਰ ਹੀ ਲੱਗ ਗਈ ਲੋਕਾਂ ਦੀ। ਚਾਚੇ ਵਾਲੀ ਗੱਲ ਸਹੀ ਹੋ ਗਈ।
ਨਾ ਨਾ, ਇਹਨੂੰ ਹੋਇਆ ਕਿ ਕੀ ਹੋਇਆ?
ਇਹ ਚਾਚਾ ਕਿ ਲੋਕਾਂ ਦੀ ਕਹਿੰਦਾ ਇਹ ਹੋਣ ਨਹੀਂ ਦਿੰਦੇ, ਕਹਿੰਦਾ ਨਜ਼ਰ ਲਵਾਉਣਗੇ ਕਹਿੰਦਾ।
ਇੰਨੀ ਤਾਂ ਕੋਈ ਖਰਾਬ ਨਹੀਂ ਹੋਈ।
ਨਾ ਇੰਨੀ ਤਾਂ ਨਹੀਂ ਖਰਾਬ ਹੋਈ, ਮਾੜੀ ਮਾੜੀ ਜੇ ਤਾਂ ਗਰਮੀ ਦੇ ਕਾਰਨ ਆ ਨਾ। ਆਹ ਲਾਈਟ ਆ ਗਈ, ਸਾਈਡਾਂ ਤੇ ਪਾਣੀ ਛੱਡ ਦਾਂਗੇ। ਲਓ ਵੀ ਮੈਂ ਕਰੀ ਜਾਂਦਾ ਸਪਰੇ 12 ਰੇਟ ਦੀ, ਇਹ ਚ ਵੀ ਸਮਾਨ ਪਾ ਦਾਂਗੇ ਕੱਲ ਨੂੰ।
ਹੋ ਗਿਆ ਬਾਈ ਯਾਰ, ਮੈਂ ਆਈ ਜਾਂਦਾ ਬਸ। ਆ ਕੇ ਤੈਨੂੰ ਮੈਂ ਆ ਕੇ ਫੋਨ ਕਰਦਾ ਤੈਨੂੰ। ਮੇਰਾ ਮਹਿਕਦੀਪ ਕਾ ਨਾਮ ਆ ਬੱਗੜ ਸਿੰਘ ਆ।
ਲਓ ਵੀ
ਹਾਂ ਹਾਂ, ਬਸ 20 ਕੁ ਮਿੰਟ ਤੱਕ ਆ ਜਾਣਾ ਮੈਂ।
ਕਰੀ ਜਾਂਦਾ ਮੈਂ ਕੋਈ।
ਕਿੰਨੀ ਕੁ ਪਈ ਆ ਢੋਲੀ ਪਾਣੀ ਕਿੰਨਾ ਕੁ ਪਿਆ?
ਹੈ ਅੱਧੀ ਤੋਂ ਥੋੜੀ ਜ਼ਿਆਦਾ ਆ। ਆਰਾਮ ਨਾਲ ਹੋ ਜੂ, ਆਰਾਮ ਨਾਲ। ਜੇ ਡਬਲ ਗੇੜਾ ਦੇਣਾ ਤਾਂ ਪਰਲੇ 'ਚ ਇੱਕ ਮੋਟਰ ਬੰਦ ਕਰ ਲਾ, ਜਾਂ ਫਿਰ ਪਾਣੀ ਘੱਟ ਕੱਢੂ, ਇੱਕ ਮੋਟਰ ਬੰਦ ਕਰ ਲੇਗਾ ਤਾਂ। ਲਓ ਵੀ ਦੂਜੀ ਕਿਆਰੀ 'ਚ ਲੱਗ ਗਿਆ ਮੈਂ ਇੱਕ। ਇੱਕ ਗੇੜਾ ਹੀ ਆਊ ਇਹ 'ਚ, ਸਿਰੇ ਸਿਰੇ ਤਾਂ ਹੀ ਜਾਣ ਦੇ, ਇੱਕ ਗੇੜਾ ਹੀ ਆਊਗਾ। ਸਪਰੇ ਦੂਰ ਤਾਂ ਹੀ ਗਈ ਆ ਹਵਾ ਨਾਲ। ਲਓ ਵੀ ਮਿਲਦੇ ਆ ਬਾਅਦ ਚ ਫਿਰ। ਵੀ ਆਪਣੇ ਲਾਈਟ ਡਿੱਕਿਆਂ, ਲਾਈਟ ਆਈ ਨਹੀਂ ਇੰਨੇ। ਦਵਾਈ ਪਾਉਣੇ ਆ, ਫੱਕ ਪੀਲੀ ਜੀ ਹੁੰਦੀ ਆ ਤੇ ਪੀਲਕ ਜੀ ਦਿਖਾਉਂਦੀ ਆ ਦੇਖੋ। ਤੇ ਆ ਸਮਾਨ ਲਿਆਂਦਾ, ਇਹ ਪਾਉਣੇ ਆ ਤੇ ਨਾਲੇ ਕਰ ਦਿਆਂਗੇ ਸਪਰੇ। ਤੇ ਪੀਲੀ ਹੋਈ ਜਾਂਦੀ ਆ ਫੱਕ।
ਢੋਲੀ ਦੇ ਚੱਕ ਕਰੀ।
ਕਿਰਾਂ ਦਾ ਚੱਲੀ ਤਾਂ ਵਧੀਆ ਸੀ, ਪਰ ਪੀਲਕ ਦਿਖਾਉਣ ਲੱਗ ਗਈ। ਤੇ ਆ ਸਮਾਨ ਲਿਆਂਦਾ, ਸਮਾਨ ਪਾਉਣੇ ਆ ਵਿੱਚ।
ਵੀ ਐਵੇਂ ਆ।
ਤੇ ਆ ਫੰਗਸ ਵਾਲੀ ਸਪਰੇਅ ਕਰ ਦਿਆਂਗੇ,
ਲੈਣ ਮਾਰ ਮਾਰੀ ਚੱਲ।
ਦਿਖਾਉਣੇ ਆ ਤੁਹਾਨੂੰ। ਸਮਾਨ ਆਹ ਲਾਉਣੇ ਆਗੇ ਤੇ ਇਹ ਚ ਛਿੱਟਾ ਦਿੰਨੇ ਆ। ਲਾਈਟ ਆਈ ਨਹੀਂ ਹਜੇ, 5 ਵਜੇ ਆਉਣੀ ਸੀ ਤੇ ਚੱਲੀ ਨਹੀਂ ਹਜੇ ਤਾਈਂ।
ਅੱਧਾ ਅੱਧਾ ਕਰਕੇ ਪਾਵਾਂਗੇ ਇਹ ਸਾਰਾ ਕਿ ਨਹੀਂ?
ਅੱਛਾ, ਉਹੀ ਆ ਜਿਹੜਾ ਅੱਧਾ ਪਾਇਆ ਸੀ ਕਿ ਨਵਾਂ?
ਹੂੰ, ਉਹੀ ਹੈ।
ਫਿਰ ਅੱਧਾ ਅੱਧਾ ਪਾ ਲਈਏ, ਮੈਂ ਬਾਅਦ ਚ ਰਲਣਾ ਨਹੀਂ। ਫਿਰ ਅੱਧਾ ਆਹ ਪਾ ਲੈਂਦੇ ਹਾਂ। ਤੇ ਫੱਕ ਹੋਈ ਜਾਂਦੀ ਆ ਪੀਲੀ, ਇਹਦੇ ਨਾਲ ਸਹੀ ਹੋ ਜਾਊਗੀ। ਤੇ ਸਪਰੇਅ ਵੀ ਕਰ ਦਾਂਗੇ। ਮੈਂ ਤਾਂ ਕਹਿਣਾ ਮੈਂ ਕਿ ਲਿਫਾਫੇ 'ਚ ਨਾ ਪਾਲਾ, ਵੱਡਾ ਗਾ, ਇਹ 'ਚ ਸੌਖੀ ਰਲ ਜੂ।
ਪਾਲਾ, ਹਾਂ।
ਹਨਾ? ਕਿਉਂ ਬਾਲਟੀ ਛੋਟੀ ਆ, ਬਾਅਦ ਚ ਬਾਲਟੀ ਨਾਲ ਛਿੱਟਾ ਦੇ ਦਾਂਗੇ।
ਹੂੰ
ਬਾਹਲੀ ਮੱਚਦੀ ਹੈ ਨਾ ਇਹ ਤਾਂ।
ਹੂੰ।
ਆ ਕਾਲੀ ਕਾਲੀ ਜਿਹੀ ਕਿਵੇਂ ਕਿ ਛਾਂ ਹੈ?
ਨਹੀਂ ਹੈ, ਸਹੀ ਖੜੀ ਹੈ ਤਾਂ, ਕੋਈ ਉਹ ਇੰਨੀ ਜ਼ਿਆਦਾ ਉਹ ਹੈ ਨਹੀਂ, ਇਹ ਤਾਂ ਵਧੀਆ ਖੜੀ ਆ।
ਆ
ਚੱਲ ਸਹੀ, ਉਹ ਡਾਕਟਰ ਕਹਿੰਦਾ ਸੀ ਹੋ ਜੂ ਸਹੀ ਕਹਿੰਦਾ। ਚੱਲ ਇਹ ਤਾਂ ਫਾਇਦਾ ਹੀ ਕਰੂ, ਨੁਕਸਾਨ ਤਾਂ ਨਹੀਂ ਕਰਦਾ ਇਹ ਤਾਂ। ਇਹ ਤਾਂ ਤਾਕਤ ਵਾਲੀ ਚੀਜ਼ ਆ। ਜਿੰਕ ਹੋਰ ਪਾ ਲਈਏ। ਇਹਦੀ ਕਰਾਂਗੇ 1263 ਦੀ ਕਰਾਂਗੇ ਸਪਰੇਅ। ਸਾਰੀ ਪਾ ਦਾਂ ਇਹ ਤਾਂ ਮੈਂ ਕਹਿਣਾ।
ਪਾ ਦੇ, ਪਾ ਦੇ।
ਅੱਧੀ ਬਚੀ ਹੋਊਗੀ।
ਹੂੰ ਹੂੰ।
ਆਪਣਾ ਰਾਹ ਪਹਿਲਾਂ ਬਾਹਲਾ ਚੌੜਾ ਹੁੰਦਾ ਸੀ ਨਾ।
ਹੂੰ।
ਅੱਜ ਕਾਗਜ਼ ਫੇਰ ਭੁੱਲਿਆ ਡੈਡੀ।
ਹੈਂ?
ਕਾਗਜ਼ ਫੇਰ ਭੁੱਲੇ।
ਉਹਦਾ ਚੱਲ ਫੇਰ ਲਾ ਦਾਂਗੇ, ਹੁਣ ਕਿਹੜਾ ਬਾਹਲਾ ਪਾਣੀ ਲਾਉਣਾ ਆਪਾਂ।
ਕਿੱਥੇ ਲਾਉਣਾ?
ਆ ਇੱਥੇ ਲਾਉਣਾ ਬੱਟ ਜੀ ਬਾਹਲੀ।
ਆਹ ਵੱਟ ਜੀ ਖੁਰਦੀ ਆ, ਮੈਂ ਕਿਹਾ ਉਹ ਕੁੱਪ ਵਾਲਾ ਕਾਗਜ਼ ਬਚਿਆ ਪਿਆ, ਉਹ ਲਾ ਦਾਂਗੇ ਵੱਟ ਤੇ।
ਹੁਣ ਆਪਾਂ ਵਧੀਆ ਕੀਤਾ।
ਪਹਿਲਾਂ ਵੀ ਲਾਇਆ ਸੀ, ਵਧੀਆ ਖੁਰੀ ਨਹੀਂ ਸੀ।
ਆਪਾਂ ਵਧੀਆ ਕੀਤਾ ਮੋੜ ਕੇ ਨਹੀਂ ਆਏ ਉਹਨੂੰ।
ਉਹਦਾ ਉਹ ਵੀ ਰਲਾਈ ਜਾਂਦੇ ਆਗੇ। ਆਹ ਦਿਖਾਈ ਮੈਂ ਇਹ ਚ ਮਾਰੀ। ਆਹ ਦੇਖੋ ਬਈ ਸਮਾਨ ਆ ਇਹ ਚ, ਜਿੰਕ, ਲੋਹਾ ਤੇ ਆਪਣੇ ਮੈਗਨੀਸ਼ੀਅਮ, ਸਾਰਾ ਕੁਛ ਹੀ ਇਹ ਚ।
ਇਹ ਤਾਕਤ ਵਾਲੀ ਚੀਜ਼ ਆ।
ਇਹ ਕਰੂਗਾ ਇਹਨੂੰ ਲੋਟ। ਤੇ ਆਹ ਵਿੱਚ ਡਲੀਆਂ ਜੀਆਂ ਇਹ ਮਚਾਉਂਦੀਆਂ ਤਾਂ ਨਹੀਂ?
ਨਹੀਂ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਕਿ ਭੰਨਾ ਡਲੀਆਂ?
ਨਾ ਨਾ, ਲੋੜ ਹੀ ਨਹੀਂ, ਪਾਣੀ ਨਾਲ ਖੁਰ ਜਾਣੀ ਆ।
ਇਹ ਹੁਣ ਆਪਾਂ ਨੇ ਲਾਈਟ ਆਈ ਨਹੀਂ, ਲਾਈਟ ਆਉਣੀ ਸੀ 5 ਵਜੇ ਤੇ ਫੋਨ ਕਰਕੇ ਪੁੱਛਿਆ ਸੀ ਤੇ ਕਹਿੰਦੇ ਵੀ ਟਾਈਮ ਲੱਗੂਗਾ ਹਜੇ, ਕਹਿੰਦੇ ਖਰਾਬ ਖਰੂਬ ਹੋ ਰਹੀ ਆ ਪਤਾ ਨਹੀਂ ਤੇ ਟਾਈਮ ਲੱਗੂਗਾ। ਮੈਂ ਚੱਲ ਇਹਨੇ ਆਹ ਸਿੱਟ ਦੀਏ। ਇਹ ਪਹਿਲਾਂ ਵੀ ਪਾਇਆ ਹੈ ਕਿ?
ਨਹੀਂ, ਬਚਿਆ ਪਿਆ ਸੀ।
ਅੱਛਾ ਹਾਂ, ਇਹ ਸਾਡੇ ਟਰੈਕਟਰ ਦੀ ਛਤਰੀ 'ਚ ਵੀ ਪਿਆ ਹੁੰਦਾ ਸੀ ਘਰੇ, ਸਾਡੇ ਕੋਲ ਵੀ ਬਚਿਆ ਪਿਆ ਪੁਰਾਣੇ ਵੇਲੇ ਦਾ।
ਅੱਛਾ, ਮੈਂ ਉਹ ਹੀ ਪਾਤਾ। ਹਾਂ, ਬਚਿਆ ਪਿਆ।
ਮੈਂ ਡੇਟ ਡੂਟ ਦੇਖੀ ਨਹੀਂ ਉਹਦੀ, ਫਿਰ ਮੈਂ ਤਾਂ ਨਵਾਂ ਹੀ ਲਿਆ, ਅੱਧਾ ਕੁ ਪੈਕਟ ਪਿਆ ਸੀ ਉਹਦਾ।
ਨਹੀਂ, ਇਹਨੂੰ ਕੀ ਐਂ ਕੀ ਹੁੰਦਾ ਡੇਟ ਨੂੰ।
ਬਹੁਤ ਟਾਈਮ ਪਿਆ ਰਿਹਾ।
ਚੱਲ ਸੱਟ ਦੇ ਬਸ।
ਬਾਲਟੀ 'ਚ ਪਾ ਲਾ ਨਾ। ਲਓ ਬਈ ਹੁਣ ਸਿੱਟਦੇ ਆ ਇਹਨੂੰ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ, ਵਧੀਆ ਬਣਾ ਦਿਓ। ਇਹ ਖੜਾ ਹੋ ਜਾ ਇੱਧਰ ਨਾ ਆਵੇ ਉੱਤੇ। ਲਓ ਵੀ ਆਪਾਂ ਸਹੀ ਦਿੰਦੇ ਆ, ਹੱਥ ਮਾਰ ਦਈਏ। ਪੱਤੇ ਜੇ ਅੱਗੇ ਸਹੀ ਤਾਂ ਹੋ ਗਏ ਉਹ ਹਨਾ,
ਹੂੰ।
ਕੱਟ ਦੇ ਚਲੋ ਕੋਈ ਨਹੀਂ।
ਆਊਗੀ ਆਊਗੀ ਆਊਗੀ, ਫੋਨ ਕਰਕੇ ਪੁੱਛਿਆ। ਅੱਛਾ ਯਾਰ, ਉਹ ਲਾਈਟ ਵਾਲੇ ਨੰਬਰ ਤੇ ਹੀ। ਪਤਾ ਨਹੀਂ ਹੈ। ਹਾਂ ਹਾਂ, ਫੜੀ ਕੋ। ਅੱਛਾ ਯਾਰ, ਆ ਹੁਣ ਕਰਕੇ ਪੁੱਛਿਆ ਸੀ, ਕਹਿੰਦਾ ਆਊਗੀ ਤਾਂ ਹੈਗੀ, ਟਾਈਮ ਲੱਗੂਗਾ। ਆਉਣਾ। ਚੱਲ ਫਿਰ ਆ ਸੱਟ ਦੇ ਮਾੜਾ ਜਿਹਾ। ਕਿ ਨਾਲਾ ਵੜ ਗਿਆ ਨਾ ਨਹਿਰ ਚ, ਹੁਣ ਲਾ ਕੇ ਛੱਡ।
ਲਓ ਵੀ ਇਹ ਮੈਂ ਇੱਧਰ ਨਿਗਾਹ ਰੱਖਿਆ ਕਰ, ਪੁੱਠੇ ਪਾਸੇ ਝਾਕਦਾ ਤੂੰ, ਕੰਮ ਵਾਲੇ ਪਾਸੇ ਨਿਗਾਹ ਰੱਖੀ।
ਆ ਗਿਆ, ਆ ਗਿਆ।
ਜਿੱਧਰ ਆਪਾਂ ਵੀ ਕੰਮ ਕਰਦੇ ਆ ਨਾ, ਉਧਰ ਨਿਗਾਹ ਰੱਖੀ ਦੀ ਹੁੰਦੀ ਆ।
ਸੱਤਾ ਸੱਤਾ।
ਉਹ ਤਾਂ ਕਹਿੰਦਾ ਲਾਈਟ ਪੁੱਛਿਆ, ਕਹਿੰਦਾ ਖਰਾਬ ਹੋ ਗਈ, ਉਹਨੂੰ ਕਹਿੰਦਾ ਖਰਾਬ ਹੋ ਰਹੀ ਹੈ।
ਹੈਂ?
ਉਹ ਮੁੰਡੇ ਨੇ ਫੋਨ ਕਰਿਆ ਲਾਈਟ ਵਾਲੇ ਨੂੰ, ਉਹਨੂੰ ਕਹਿੰਦਾ ਖਰਾਬ ਹੋ ਰਹੀ ਹੈ।
ਹਾਂ, ਖਰਾਬ ਤਾਂ ਹੋ ਰਹੀ ਹੈ, ਤਾਈਓ ਕਈਆਂ ਦਾ ਟਾਈਮ ਲੱਗੂ।
ਅੱਛਾ ਜੀ,
ਡੀਕ ਲੈਨੇ ਆ, ਚੱਲ
ਇਹਨਾਂ ਆਉਣਾ ਆ,
ਅੱਧਾ ਘੰਟਾ ਡੀਕ ਲੈਨੇ ਆ।
ਸਹੀ ਗੱਲ ਆ। ਹਾਂ,
ਨਹੀਂ ਐਂ ਕਰ, ਤੂੰ ਦੋ ਗੇੜਿਆਂ 'ਚ ਭਰ ਲਿਆ ਮੋਟਰਸਾਈਕਲ ਤੇ ਜਾ ਕੇ, ਤੇ ਉੱਥੋਂ ਅੱਧੀ ਢੋਲੀ ਕਰ ਲਿਆ ਡੱਗੀ ਤੋਂ,
ਕਿਹੜੀ ਟੱਕੀ ਤੋਂ? ਉਹ ਉੱਥੋਂ ਲੋੜ ਹੀ ਨਹੀਂ, ਫਿਰ ਇੱਥੋਂ ਪਾ ਲਾਂਗੇ, ਫਿਰ ਨਹਿਰ ਨੇੜੇ।
ਇੱਥੋਂ ਨੇੜੇ ਪਊ, ਫਿਰ ਅੱਧੀ ਕਰ ਲਿਆ। ਚੱਲ ਇਹ ਤੇ ਸਾਡੇ ਵਾਲੇ ਤੇ ਛਿੜਕਦਾ, ਫਿਰ ਤੁਹਾਡੇ ਵਾਲੇ ਤੇ ਛਿੜਕਦਾ।
ਅੱਧੀ ਕਰ ਲਿਆ ਵਾ।
ਅੱਧੀ ਵਾਧੂ ਅੱਧੀ।
ਦਵਾਈ ਤਾਂ ਇੱਥੇ ਹੀ ਪਾ ਲਾਂਗੇ ਯਾਰ।
ਆ ਦਵਾਈ ਤਾਂ ਇੱਥੇ ਹੀ ਪਾ ਲਾਂਗੇ, ਕੋਈ ਨਹੀਂ, ਘੋਲ ਕੇ ਪਾ ਲਾਂਗੇ। ਪਾ ਦੀ ਥੋੜਾ ਜਿਹਾ ਵੱਧ ਪਾ ਲਈ, ਐ ਕਿ ਘੋਲ ਕੇ ਪਾ ਲਾਂਗੇ। ਬਾਹਰ ਹੀ ਨਿਕਲ ਗਈ। ਲੋ ਵੀ ਆਹ ਗੇੜਾ ਤਾਂ ਸਿੱਟਤਾ ਤੇ ਇੱਕ ਫਾਂਟਾ ਰਹਿ ਗਿਆ, ਉਹ ਇਹ ਚ ਸਿੱਟ ਦਿੰਨੇ ਆ ਹੁਣ ਪਾ ਕੇ ਬਾਲਟੀ ਚ। ਤੇ ਮੈਂ ਕਹਿੰਦਾ ਢੋਲੀ ਪਾਣੀ ਦੀ ਲਿਆਉਂਦਾ, ਫਿਰ ਸਪਰੇਅ ਕਰਾਂ। ਲਾਈਟ ਕਹਿੰਦੇ ਖਰਾਬ ਹੋ ਰਹੀ ਹੈਗੀ।
ਇਹਨਾਂ ਦਾ ਸਟੈਂਡ ਨਹੀਂ ਹੈਗਾ।
ਕੈਮਰੇ ਦਾ ਐਂਗਲ ਸਹੀ ਰੱਖਿਆ ਕਰ, ਹੋਰ ਪਾਸੇ ਝਾਕਣ ਲੱਗ ਗਿਆ ਨਾ ਤੂੰ। ਕੈਮਰਾ ਸੋਚਾ ਨਹੀਂ ਕਰ ਲੈਣਾ। ਖੜਾ ਹੋ ਜਾਇਆ ਕਰ, ਖੜਾ ਹੋ ਜਾ ਕਰ ਬਿੱਲੋ,
ਸਹੀ ਨਹੀਂ ਸੀ ਆਉਂਦਾ ਸਾਰਾ ਕੁਛ।
ਖੜਾ ਹੋ ਜਾ ਕਰ, ਮੰਨੀ ਦੀ ਹੁੰਦੀ ਗੱਲ।
ਫਿਰ ਹਲਦਾ ਖੜਾ ਹੋ ਕੇ।
ਆਹਾ ਬਚ ਗਈ ਅੱਧੀ ਬਾਲਟੀ ਤੇ ਇਹ ਵੀ ਸਿੱਟ ਦਿੰਦੇ ਆਪਾਂ। ਪਰਲੀ ਸਾਈਡ ਰਹਿੰਦੀ ਆ, ਉੱਧਰ ਸਿੱਟ ਦਿੰਦੇ ਆ। ਹੁਣ ਧਾਗਾ ਜੇ ਉੱਚਾ ਕਰਦੇ ਆ, ਨੀਵਾਂ ਜਿਹਾ ਹੱਥ ਕਰਕੇ ਛਿੱਟਾ ਦੇ ਦਿੰਦੇ ਆ।
ਹਵਾ ਨਾਲ ਤੇ ਉੜਦਾ ਹੈਗਾ, ਉਹਨਾਂ ਕਰ ਦਿੰਨੇ ਆਗੇ। ਜਿੱਥੇ ਮਾੜੀ ਆ ਉੱਥੇ ਜ਼ਿਆਦਾ ਦੇ ਦਿੰਦੇ ਆ। ਲਗਭਗ ਸਾਰੇ ਚ ਸਹੀ ਆ ਗਿਆ, ਤਾਂ ਸਹੀ ਆ ਗਿਆ, ਸਾਰੇ ਚ ਇੱਕੋ ਜਿਹਾ ਆ ਗਿਆ।
ਮੁੱਕ ਗਿਆ, ਮੁੱਕ ਗਿਆ।
ਹੈਂ, ਐਸ ਮੁੱਕ ਗਿਆ। ਹੁਣ ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਸਪਰੇਅ ਕਰਦੇ, ਮਿਲਦੇ ਆ ਅੱਗੇ। ਲਓ ਬਈ ਆਪਾਂ ਆਹ ਜਿੰਕ ਤੇ ਆਪਣੇ ਮੈਗਨੀਸ਼ੀਅਮ ਤੇ ਲੋਹਾ ਘਾਟ ਸਿੱਟਤੀ, ਫੱਕ ਪੀਲੀ ਜਿਹੀ ਹੁੰਦੀ ਸੀ ਤੇ ਆਪਣੇ 1263 ਦੀ ਸਪਰੇਅ ਕਰਾਂਗੇ ਹੁਣ। ਤੇ ਇਹ ਤਾਂ ਸਿੱਟਤੀ, ਲਾਈਟ ਆਈ ਨਹੀਂ, ਲਾਈਟ ਨੂੰ ਉਡੀਕੀ ਜਾਂਦੇ ਸੀ, ਉੱਤੇ ਪਾਣੀ ਛੱਡ ਦਿੰਦੇ ਤੇ ਥੋੜ੍ਹੀ ਥੋੜ੍ਹੀ ਪੀਲੀ ਹੁੰਦੀ ਸੀਗੀ ਵੱਟਾਂ ਲੇਵਿਆਂ ਤੇ ਮਾੜੀਆਂ ਮਾੜੀਆਂ ਦੌਗੀਆਂ ਜਿਹੀਆਂ ਬਣਦੀਆਂ ਸੀ। ਮੈਂ ਕਿਹਾ ਚੱਲ ਸਹੀ ਕਰ ਦਈਏ। ਡਾਕਟਰ ਨੂੰ ਦਿਖਾਇਆ ਸੀ, ਡਾਕਟਰ ਕਹਿੰਦਾ ਵੀ ਆਹ ਚੀਜ਼ਾਂ ਪਾ ਦਿਓ, ਤੇ ਉਹ ਪਈਆਂ ਹੀ ਸੀ ਘਰੇ ਲਿਆਂਦੀਆਂ ਪਹਿਲਾਂ ਦੀਆਂ, ਤੇ ਉਹ ਚੀਜ਼ਾਂ ਅੱਜ ਪਾਤੀਆਂ। ਤੇ ਲਾਈਟ ਨੂੰ ਉਡੀਕੀਆਂ ਦੇ ਉੱਤੇ ਪਾਣੀ ਲਾ ਦਾਂਗੇ ਤੇ ਇੰਨੇ ਚਲੋ ਸਪਰੇਅ ਕਰ ਦਿੰਦੇ ਆ ਉੱਤੇ। ਚਲੋ ਮਿਲਦੇ ਆ ਕਿਸੇ ਵਲੌਗ 'ਚ।
ਆਹ ਨਹੀਂ ਦੇਖੀ ਹਾਂਜੀ ਪਾਉਣਾ ਹੈ ਇੱਕ ਪਹਿਲੀ ਚ ਕੱਢ ਦੇ, ਫੰਗੀ ਸਾਈਡ ਪਾਉਂ ਦੋ ਚਲਾ ਦੇ, ਪਾਉਣੀ ਹੋਈ ਵੀ ਹੈ
ਹੈਂ, ਪਾਣੀ ਕੱਢ ਲਾਂਗੇ ਨਾ, ਖੜ ਜਾ, ਕੱਢਦੇ ਆਂਗੇ। ਤੇ ਉਹ ਢੋਲੀ 'ਚ ਕੱਢ ਲਈ। ਢੋਲੀ ਲਿਆਇਆ ਕਿ ਨਾਲ ਉੱਥੇ ਧਰਿਆ ਫੇਰ?
ਨਾ ਉੱਥੇ ਤੇ ਰਹਿ, ਫਿਰ ਮੈਂ ਦੁਬਾਰੇ ਭਰ ਕੇ ਲਿਆਵਾਂਗੇ। ਉਹੀ ਡੋਲ ਦਿੰਦੇ ਆ।
ਨਹੀਂ, ਮੈਂ ਕਿਹਾ ਘੋਲ ਕੇ ਪਾ ਲੈਂਦੇ ਨਾ ਦਵਾਈ। ਆ ਬਾਲਟੀ 'ਚ ਖਾਲ 'ਚ ਧੋ, ਖਾਲ 'ਚ ਧੋ, ਖੜ ਜਾ, ਖਾਲ 'ਚ ਧੋਲਾ।
ਆ ਬਾਲਟੀ ਧੋ
ਤੇ ਆ ਆਪਣੇ ਪਾਤਾ ਵੀ। ਤੇ ਹੁਣ ਆਹ 1263 ਦੀ ਸਪਰੇਅ ਕਰਦੇ ਆਂਗੇ। ਫੱਕ ਥੋੜ੍ਹੀ ਜਿਹੀ ਪੀਲੀ ਹੋਈ ਜਾਂਦੀ ਆ, ਪੀਲਕ ਦਿਖਾਉਂਦੀ ਆ। ਤੇ 1263 ਦੀ ਸਪਰੇਅ ਕਰਦੇ ਆ ਤੇ ਆਹ ਜਿੰਕ ਜੁੰਕ ਤੇ ਆਹ ਸਾਰਾ ਸਿੱਟ ਹਟੇ।
ਲੈ ਤੇ ਜੰਮਿਆ ਹੋਇਆ ਲੋੜੀ।
ਤੇ ਆਹ ਆਪਾਂ ਲਿਆਂਦੀ ਸੀਗੀ ਨਵੀਂ ਢੋਲੀ।
ਇਹ ਕਮ ਇਹ ਸਪਰੇ
ਖੜ ਜਾ ਹਨਾ, ਭਰ ਕੇ ਪਾਉਣੀ ਆ ਆਪਣੀ।
ਐਂ ਕਰ, ਤੂੰ ਪਾਣੀ ਦੇਖ ਕਿੰਨਾ ਕੱਢਣਾ ਹੈ।
ਖੜ ਜਾ ਖੜ ਜਾ, ਪਾਣੀ ਤਾਂ ਕਢਾ ਦੇਣਾ,
ਹੈ ਚਾਚਾ, ਪ੍ਰੈਸ਼ਰ ਚੱਲਦੀ ਹੁੰਦੀ ਆ।
ਹਾਂ
ਪਾਣੀ ਤਾਂ ਚਲਾ ਕੇ ਕੱਢਦਾ ਏ।
ਲਿਆ।
ਲੈ ਮੈਂ ਚਲਾ ਕੇ
ਖੜ ਜਾ, ਬਾਹਰ ਹੀ ਕੱਢਦਾ ਏ ਪਾਣੀ ਹਨਾ, ਇਹ ਚ ਘੋਲ ਕੇ ਸਮਾਰ ਕੇ ਧੋਲੀ ਨਾ।
ਹਾਂ ਹਾਂ, ਧੋ ਕੇ ਲੈ, ਉੱਥੇ ਵੀ ਮੈਂ ਚਲਾ ਕੇ ਲਿਆ।
ਆਹ ਭਰ ਕੇ ਪਾ ਲਾ ਵੈਸੇ, ਪੂਰੀ ਭਰ ਕੇ ਪਾ ਦੇ ਵੈਸੇ। ਬਹੁਤ ਆ, ਬਹੁਤ ਆ, ਬਹੁਤ ਬਹੁਤ ਬਹੁਤ।
ਬਹੁਤ ਹੈ।
ਪਾਣੀ ਡੈਡੀ ਮੈਂ ਕੱਢੂੰਗਾ।
ਇਹ ਕਹਾਂ ਕੋਈ ਰੱਸੀ ਨਾਲ ਇਹਨੂੰ ਬੰਨ ਦੇ।
ਐ ਲਿਫਾਫੇ
ਇਹ ਬਾਅਦ ਚ ਭਰਨਾ, ਚੱਲ
ਮੈਂ ਕੱਢਾਂ, ਇਹਦੇ ਨਾਲ ਹੀ ਕੱਢ ਦਿੰਨੇ ਆ। ਮੈਂ ਵਧੀਆ
ਨਾ। ਹਾਂ, ਜਾਲੀ ਨਾ ਚੱਕ, ਜਾਲੀ ਨਾ ਚੱਕ, ਖੜ ਜਾ।
ਇਹ ਚ ਪਾਣੀ ਕੱਢਦਾ।
ਇਹ ਚੱਲ ਐਂ ਕੱਢ ਲਾ ਫਿਰ, ਟੇਢੀ ਕਰਕੇ ਕੱਢ ਲਾ।
ਇਹ ਥੱਲੋਂ ਚਲਾ ਕੇ ਕੱਢ। ਹੁਣ ਇਹ ਦੇਖ ਵੀ ਇਹ ਢੋਲੀ ਚ ਪਾਣੀ ਬਾਹਲਾ ਮੈਨੂੰ ਲੱਗਦਾ।
ਹਾਂ ਕੱਢਦੇ ਆਂਗੇ, ਆ ਨੱਪ ਕੇ ਉਧਰ ਕੱਢ ਦੇ,
ਇਹਨੂੰ ਆਹ ਬਟਨ ਚਲਾ ਕੇ ਉਹ ਕਰ ਦੇ, ਬਟਨ ਚਲਾ ਦੇ ਥੱਲੋਂ।
ਕਿਹਨਾਂ ਨੂੰ ਆਪਾਂ
ਹੈ ਨੂੰ ਨੱਪ ਕੇ।
ਨੀਵਾਂ ਕਰ ਲੈ, ਨੀਵਾਂ ਨੀਵਾਂ ਨੀਵਾਂ।
ਨੀਵਾਂ ਨੀਵਾਂ। ਲਓ ਬਈ, ਪਾਣੀ ਜ਼ਿਆਦੇ ਸੀ ਢੋਲੀ 'ਚ, ਮੈਂ ਕਿਹਾ ਕੱਢ ਦਈਏ।
ਆ ਪ੍ਰੈਸ਼ਰ ਇੱਥੋਂ ਬੰਦ ਆ ਕੇ ਪ੍ਰੈਸ਼ਰ ਘਟਦਾ ਵੜਦਾ ਕਿਵੇਂ ਆ? ਹੈਂ ਡੈਡੀ, ਪਤਲਾ ਮੋਟਾ ਕਿਵੇਂ ਹੁੰਦਾ?
ਪਤਲਾ ਮੋਟਾ ਅੱਗੋਂ ਹੋ ਜਾਂਦਾ।
ਇਹ ਕਿਹੜਾ ਬਾਹਲੀ ਨਾ ਘਟ ਜੇ ਚੰਗਾ, ਦੂਜੀ ਵਾਰ ਵੀ ਗੇੜਾ ਜੇ ਕੋਈ ਉਹ ਨਹੀਂ।
ਪਤਲਾ ਮੋਟਾ ਇੱਥੋਂ ਹੁੰਦਾ,
ਅੱਧੀ ਕੁ ਢੋਲੀ ਰਹਿ ਜੇ ਜਿਹੜੀ ਜ਼ਿਆਦੇ ਆ। ਇੱਕ ਸਾਈਡ ਤੇ ਨਾ ਕਰ
ਪਤਲਾ ਪਤਲਾ ਮੋਟਾ ਕਿੱਥੋਂ ਹੁੰਦਾ ਡੈਡੀ?
ਓਏ, ਅੱਗੋਂ ਹੁੰਦਾ ਬਾਪੂ। ਲਓ ਇਹ ਕਹਾਂ ਘੱਟ ਕਰੀ ਜਾਂਦਾ ਪਾਣੀ।
ਆ ਸਾਈਡ ਸਾਈਡ ਤੇ ਪਾ ਦੇ, ਠੰਡਾ ਹੋ ਜੂ, ਠੰਡਾ ਹੋ ਜੂ ਨਾਲੇ।
ਬਸ ਬੰਦ ਕਰ ਦੇ, ਛੱਡ ਦੇ ਇਹਨੂੰ। ਖੜ ਜਾ ਖੜ ਜਾ ਖੜ ਜਾ ਖੜ ਜਾ।
ਚੱਲ ਤੇਰੀ
ਨਹੀਂ ਯਾਰ, ਨੂੰ ਆ ਦੇਣਾ ਬਸ।
ਓ ਬਈ ਆ ਵੀ ਧੋ ਦੇ ਮਾੜੀ ਜੀ।
ਮੈਂ ਮਾਰ ਲੈਣਾ, ਖੜ ਜਾ, ਚਲਾ
ਖੜ ਜਾ ਖੜ ਜਾ,
ਖੜ, ਛੱਡ ਦੇ ਕਮ ਤੂੰ।
ਇਹ ਤੂੰ ਛੱਡ ਦੇ, ਸਪਰੇ ਪੈ ਜੂ ਉੱਤੇ।
ਆ ਨਹੀਂ ਪਾਉਂਦੇ ਡੈਡੀ,
ਲਓ ਵੀ ਸਮਾਰ ਕੇ ਬਾਲਟੀ ਧੋ ਕੇ ਪਾਉਣੇ ਆ ਵਿੱਚ, ਦਿਖਾਉਣੇ ਆ ਤੁਹਾਨੂੰ ਅੱਗੇ। ਇਹ ਖੁੱਲਦਾ ਮਾੜਾ ਜਿਹਾ, ਇਹਨੂੰ ਸਹੀ ਕਰ ਲਈਏ, ਟਾਈਟ ਕਰ ਲਈਏ ਮਾੜਾ ਜਿਹਾ, ਟਾਈਟ ਹੋਰ ਕਰ ਲਈਏ।
ਬਾਲਾ ਨਹੀਂ ਮੈਂ ਇੱਥੇ ਕਰਾ
ਇੱਥੇ ਸਹੀ ਹੈ ਨਾ।
ਪਿੱਛੇ ਉਹ ਖਾਣ ਮਾੜੀ।
ਲੈ ਵੀ ਇੱਕ ਟਰੈਕਟਰ, ਦੋਨੇ ਟਰੈਕਟਰ ਇੱਕ ਕੰਮ ਇੱਕ ਤਾਂ ਲੈਂਦੇ ਨਾ। ਆ ਵੱਟ ਤਾਂ ਨਹੀਂ ਟੁੱਟਦੀ।
ਜਿੱਥੇ ਜੀਰੀ ਜੀ ਵੱਧ ਆ ਉੱਥੇ ਕਰਦੇ ਆਗੇ। ਮਾੜਾ ਜਿਹਾ ਇਹ ਤਾਂ ਪਛਾਹ ਹੋ ਜੀ, ਉੱਤੇ ਨਾ ਪੈ ਜੇ। ਆਈ ਹੋ ਗਈ ਸਪਰੇ ਇੱਥੇ ਤਾਈਂ ਤਾਂ ਨਾ।
ਹੂੰ ਹੂੰ।
ਲਓ ਵੀ ਆ ਢੋਲੀ ਦਾ ਸੁੱਖ ਤਾਂ ਬਹੁਤ ਆ ਮੈਂ ਕਹਣੀ।
ਹੂੰ।
ਦੂਜੇ ਐ ਪੰਪ ਮਾਰੀ ਜਾਂਦੇ ਤੇ ਬੁਰਾ ਹਾਲ ਹੋ ਜਾਂਦਾ ਕਿ ਨਹੀਂ?
ਸਹੀ ਗੱਲ ਹੈ।
ਉਹ ਇੰਜਨ ਵਾਲੀ ਪਤੰਦਰਾ ਫੱਕ ਫੁੱਕ ਚ ਲੋਟ ਨਹੀਂ ਆਉਂਦੀ।
ਨਹੀਂ ਆਉਂਦੀ ਲੋਟ ਉਹ।
ਤਾਈਓ ਮੈਂ ਐਤਕੀ ਨਵੀਂ ਲਿਆਇਆ ਇਹ, ਮੈਂ ਚੱਲ ਇਹੀ ਲਿਆਉਣੇ ਆ ਚੱਲ।
ਇੰਜਣ ਦਾ ਭਾਰ ਵੀ ਬਹੁਤ ਆ।
ਤੇ ਆਰਾਮ ਨਾਲ ਫੁਹਾਰਾ ਮਾਰਨਾ, ਇੱਕ ਮੋਟਰ ਚਲਾ ਲੈ। ਐਂ ਕਰੀਂ, ਤੂੰ ਤਾਂ ਇੱਧਰ ਤਾਂ ਆਈ ਆ ਡਬਲ, ਹਨਾ?
ਬਸ ਬਸ, ਸਹੀ ਆ। ਬਾਹਲਾ ਕਿਤੇ ਖਰਾਬ ਨਾ ਕਰ ਦੇ ਬਾਹਲੇ ਵਾਰੀ।
ਉਹ ਇੱਧਰ ਤਾਂ ਡਬਲ ਆਈ ਆ, ਐਂ ਮੁੜਦਾ ਹੁੰਦਾ ਸੀ ਜਦੋਂ।
ਹੂੰ ਹੂੰ।
ਸਹੀ ਹੋ ਗਈ, ਵਧੀਆ ਹੋ ਗਈ।